ਮਿਹਰਬਾਨ, ਦੁਨੀਆ ਤੇ ਬੜੇ ਬੜੇ ਸ਼ਾਇਰ ਆਏ ਆ ਜਿਨ੍ਹਾਂ ਨੇ ਆਪਣੇ ਦਿਮਾਗ ਦੇ ਨਾਲ ਐਦਾਂ ਦੀਆਂ ਗੱਲਾਂ ਲੈ ਕੇ ਕਲਮ ਬੰਦ ਕਰ ਦਿੱਤੀਆਂ ਕਿ ਉਹ ਫਕੀਰਾਂ ਦੇ ਦਿਮਾਗ ਨੂੰ ਝੰਜੋੜ ਦਿੰਦੀਆਂ ਉਹ ਗੱਲਾਂ। ਉਹ ਇਹ ਫ- ਸ਼ਾਇਰਾਂ ਦੇ ਵਿੱਚੋਂ ਇੱਕ ਸ਼ਾਇਰ ਹੋਇਆ ਜਿਸ ਦਾ ਨਾਮ ਮੋਹਨ ਭਿਖਾਰੀ ਹੈ। ਮੈਂ ਉਸ ਮੋਹਨ ਦੀ, ਉਹ ਭਿਖਾਰੀ ਐਵੇਂ ਦਰ ਦਰ ਦੇ ਉੱਪਰੋਂ ਰੁਪਈਆ ਆਟਾ ਮੰਗਣ ਵਾਲਾ ਭਿਖਾਰੀ ਨਹੀਂ ਸੀ। ਉਹ ਆਪਣੇ ਮੁਰਸ਼ਿਦ ਦੇ ਦਰ ਦਾ ਭਿਖਾਰੀ ਸੀ, ਉਹ ਆਪਣੇ ਗੁਰੂ ਦੇ ਦਰ ਦਾ ਭਿਖਾਰੀ ਸੀ, ਉਹ ਆਪਣੇ ਸੋਹਣੇ ਯਾਰ ਦੇ ਦਰ ਦਾ ਭਿਖਾਰੀ ਸੀ। ਉਹ ਆਮ ਭਿਖਾਰੀ ਨਹੀਂ ਸੀ, ਐਵੇਂ ਗਲਤ ਨਾ ਸਮਝਿਓ। ਉਹ ਮੋਹਨ ਭਿਖਾਰੀ ਦਾ ਇੱਕ ਲਿਖਿਆ ਰੰਗ ਮੈਂ ਤੁਹਾਨੂੰ ਪੇਸ਼ ਲੱਗਾ ਕਰਨ। ਅੱਜ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ ਆ। ਮੈਂ ਕੋਈ ਗਾਉਣ ਵਾਲਾ ਕਲਾਕਾਰ ਨਹੀਂ ਹੈਗਾ, ਤੁਹਾਡੇ ਪਿਆਰ ਨੇ ਮੈਨੂੰ ਗਾਉਣ ਲਾ ਦਿੱਤਾ, ਕਿਉਂ ਅੱਜ ਯੂਟਿਊਬ ਦੇ ਉੱਪਰ ਮੇਰਾ ਪੂਰਾ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਤੇ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਮੈਂ ਅੱਗੇ ਤੋਂ ਅੱਗੇ ਗਾਉਣ ਲੱਗ ਪਿਆ। ਮੈਂ ਕੋਈ ਕਲਾਕਾਰ ਨਹੀਂ ਸੀ, ਮੈਂ ਤਾਂ ਬਤਾਲੀ ਸਾਲ ਬਾਹਰ ਕੰਮ ਕਰਕੇ ਆਇਆ। ਇਹ ਤੁਹਾਡੇ ਪਿਆਰ ਨੇ ਮੈਨੂੰ ਲਾਤਾ ਗਾਉਣ। ਬਾਕੀ ਇਹ ਰੰਗ ਤੁਹਾਨੂੰ ਅਗਰ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਮੈਨੂੰ ਤਾਂ ਇਹਦਾ ਥੋੜਾ ਬਹੁਤ ਸਮਝ ਆਉਂਦੀ ਆ, ਕਿਉਂ ਇਹ ਤਾਂ ਸਾਧੂ ਸਾਹਿਬ ਬਹੁਤ ਬੜੇ ਦਿਮਾਗ ਵਾਲਿਆਂ ਦੇ ਕੰਮ ਆ। ਮੇਰੇ ਮੈਂ ਥੋੜਾ ਆਪਣੇ ਆਪ 'ਚ ਦਿਮਾਗ ਮੇਰਾ ਥੋੜਾ ਘੱਟ ਆ, ਤਾਂ ਜਿਹੜਾ ਜਨਤਾ ਦਾ ਦਿਮਾਗ ਹੁੰਦਾ, ਜਨਤਾ ਦਾ ਦਿਮਾਗ ਬਹੁਤ ਵੱਡਾ ਦਿਮਾਗ ਹੁੰਦਾ। ਜਿਹਨੂੰ ਜਿਹਨੂੰ ਇਸ ਰੰਗ ਦੀ ਸਮਝ ਆਈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋ ਰੱਬ ਦੇ ਦੁਆਰੇ ਵਾਲਾ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਬੋਲ ਨਾ ਓ ਸੱਜਣਾ, ਓ ਬੋਲ ਨਾ ਓ ਸੱਜਣਾ, ਤੂੰ ਚੁੱਪ ਕੀਤਾ ਯਾ, ਬੋਲ ਨਾ ਓ ਸੱਜਣਾ, ਤੂੰ ਚੁੱਪ ਕੀਤਾ ਯਾ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਉਹ ਤੇਰੀ ਮੇਰੀ ਗੱਲ ਇੱਕ ਹੋ ਗਈ ਹੁਣ ਯਾਰਾ, ਤੇਰੀ ਮੇਰੀ ਗੱਲ ਇੱਕ, ਤੇਰੀ ਮੇਰੀ ਗੱਲ ਇੱਕ ਹੋ ਗਈ ਹੁਣ ਯਾਰਾ, ਦੂਜ ਤੇਰੇ ਮੇਰੇ ਵਿੱਚੋਂ ਖੋ ਗਈ ਹੁਣ ਯਾਰਾ, ਦੂਜ ਤੇਰੇ ਮੇਰੇ ਵਿੱਚੋਂ, ਉਹ ਦੂਜ ਤੇਰੇ ਮੇਰੇ ਵਿੱਚੋਂ ਖੋ ਗਈ ਹੁਣ ਯਾਰਾ, ਤੇਰੀ ਮੇਰੀ ਗੱਲ ਇੱਕ ਹੋ ਗਈ ਹੁਣ ਯਾਰਾ, ਦੂਜ।
ਤੇਰੇ ਮੇਰੇ ਵਿੱਚੋਂ ਖੋ ਗਈ ਹੁਣ ਯਾਰਾ, ਜਾਣ ਕੇ ਮੈਂ ਰੱਬ ਤੈਨੂੰ, ਹੋ ਜਾਣ ਕੇ ਮੈਂ ਰੱਬ ਤੈਨੂੰ ਦਿੱਤੀ ਆ ਤਲਾ, ਜਾਣ ਕੇ ਮੈਂ ਰੱਬ ਤੈਨੂੰ, ਹੋ ਜਾਣ ਕੇ ਮੈਂ ਰੱਬ ਤੈਨੂੰ ਦਿੱਤੀ ਆ ਤਲਾ। ਬੋਲਣਾ ਉਹ ਸੱਜਣਾ, ਬੋਲਣਾ ਉਹ ਸੱਜਣਾ, ਤੂੰ ਚੁੱਪ ਕੀਤਾ ਜਾ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਭਗਤੀ ਭਜਨ ਸਤ ਸੰਗ ਕਰ ਮਿੱਤਰਾ, ਭਗਤੀ ਭਜਨ, ਹੋ ਭਗਤੀ ਭਜਨ ਸਤ ਸੰਗ ਕਰ ਮਿੱਤਰਾ, ਦੇਣਗੇ ਗੁਰੂ ਵੀ ਉਹ ਮੰਗ ਕਰ ਮਿੱਤਰਾ, ਦੇਣਗੇ ਗੁਰੂ ਜੀ ਤੈਨੂੰ ਮੰਗ ਕਰ ਮਿੱਤਰਾ। ਭਗਤੀ ਭਜਨ ਸਤ ਸੰਗ ਕਰ ਮਿੱਤਰਾ, ਦੇਣਗੇ ਗੁਰੂ ਜੀ ਤੈਨੂੰ ਮੰਗ ਕਰ ਮਿੱਤਰਾ। ਦੱਸ ਭਲਾ ਤੈਨੂੰ ਹੋਰ, ਉਹ ਦੱਸ ਭਲਾ ਤੈਨੂੰ ਹੋਰ ਕਾਹਦੀ ਪਰਵਾਹ, ਦੱਸ ਭਲਾ ਤੈਨੂੰ ਹੋਰ ਕਾਹਦੀ ਪਰਵਾਹ। ਬੋਲਣਾ ਉਹ ਸੱਜਣਾ, ਉਹ ਬੋਲਣਾ ਉਹ ਸੱਜਣਾ, ਤੂੰ ਚੁੱਪ ਕੀਤਾ ਜਾ, ਬੋਲਣਾ ਉਹ ਸੱਜਣਾ, ਤੂੰ ਚੁੱਪ ਕੀਤਾ ਜਾ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਇਸ਼ਕ ਵਾਲਾ ਭੇਤ ਨਾ ਬਤਾਈ ਤੂੰ ਸੱਜਣਾ, ਇਸ਼ਕ ਵਾਲਾ ਭੇਤ ਨਾ, ਇਸ਼ਕ ਵਾਲਾ ਭੇਤ ਨਾ ਬਤਾਈ ਤੂੰ ਸੱਜਣਾ, ਨੈਣਾ ਵਾਲੀ ਰਾਮ ਜਨੁ ਛਪਾਈ ਤੂੰ ਸੱਜਣਾ, ਨੈਣਾ ਵਾਲੀ ਰਾਮ ਜਸ ਪਾਈ ਤੂੰ ਸੱਜਣਾ। ਇਸ਼ਕ ਵਾਲਾ ਭੇਤ ਨਾ ਬਤਾਈ ਤੂੰ ਸੱਜਣਾ, ਨੈਣਾ ਵਾਲੀ ਰਾਮ ਜਸ ਪਾਈ ਤੂੰ ਸੱਜਣਾ। ਭੇਤ ਰੱਖੀ ਗੁੱਜਾ, ਭੇਤ ਰੱਖੀ ਗੁੱਜਾ ਮੁਖੋਂ ਬੋਲੀ ਵਾਹ ਵਾਹ, ਭੇਤ ਰੱਖੀ ਗੁੱਜਾ ਮੁਖੋਂ ਬੋਲੀ ਵਾਹ ਵਾਹ। ਰੱਬ ਦੇ ਤੋਂ ਸੱਜਣਾ, ਉਹ ਬੋਲਣਾ ਤੂੰ ਸੱਜਣਾ ਵੇ ਚੁੱਪ ਕੀਤਾ ਯਾ, ਬੋਲਣਾ ਉਹ ਸੱਜਣਾ, ਓ ਬੋਲਣਾ ਤੂੰ ਸੱਜਣਾ ਵੇ ਚੁੱਪ ਕੀਤਾ ਯਾ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਬੋਲਣੇ ਦੇ ਵਿੱਚ ਆ ਪੁਆੜੇ ਸਾਰੇ ਜੱਗ ਦੇ, ਬੋਲਣੇ ਦੇ ਵਿੱਚ ਆ, ਬੋਲਣੇ ਦੇ ਵਿੱਚ ਆ ਪੁਆੜੇ ਸਾਰੇ ਜੱਗ ਦੇ, ਜ਼ਿੰਦਗੀ ਫਨਾ ਨਾਲੇ ਸਾੜੇ ਸਾਰੇ ਜੱਗ ਦੇ, ਜ਼ਿੰਦਗੀ ਫਨਾ, ਉਹ ਜ਼ਿੰਦਗੀ ਫਨਾ ਹੁੰਦੀ ਸਾਡੇ ਸਾਰੇ ਜੱਗ ਦੇ, ਗੱਡ ਹੋਣ ਸੂਲੀਆਂ, ਉਹ ਗੱਡ ਹੋਣ ਸੂਲੀਆਂ ਤੇ ਲੱਖਾਂ ਹੋਣ ਲਾ, ਗੱਡ ਹੋਣ ਸੂਲੀਆਂ ਤੇ ਲੱਖਾਂ ਹੋਣ ਲਾ। ਬੋਲਣਾ ਉਹ ਸੱਜਣਾ, ਉਹ ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ, ਬੋਲਣਾ ਉਹ ਸੱਜਣਾ, ਉਹ ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ। ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਉਹ ਮੋਹਣ ਭਿਖਾਰੀ ਗੱਲ ਕਰ ਬਿੱਲੇ ਬੁੱਝ ਕੇ, ਮੋਹਣ ਭਿਖਾਰੀ, ਉਹ ਮੋਹਣ ਭਿਖਾਰੀ ਗੱਲ ਕਰ ਬਿੱਲੇ ਬੁੱਝ ਕੇ, ਹਰੀ ਤੇ ਜਗੀਰ ਨੇ ਸ਼ਤਾਬੀ ਦੋਨੋਂ ਪੁੱਜ ਕੇ, ਹਰੀ ਤੇ ਜਗੀਰ ਦੋਨੋਂ, ਉਹ ਹਰੀ ਤੇ ਜਗੀਰ ਦੋਨੋਂ ਸ਼ਤਾਬੀ ਬਿੱਲੇ ਪੁੱਜ ਕੇ, ਤੋਰਨੇ ਦੀ ਕਰ ਕੇ ਨੂੰ, ਉਹ ਤੋਰਨੇ ਦੀ ਕਰ ਕੇ ਨੂੰ ਪੁੱਛਦਾ ਸਲਾਹ, ਤੋਰਨੇ ਦੀ ਕਰ, ਉਹ ਤੋਰਨੇ ਦੀ ਕਰ ਕੇ ਨੂੰ ਪੁੱਛਦਾ ਸਲਾਹ। ਬੋਲਣਾ ਉਹ ਸੱਜਣਾ, ਉਹ ਬੋਲਣਾ ਤੂੰ ਸੱਜਣਾ ਬੇ ਚੁੱਪ ਕੀਤਾ ਜਾ, ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ। ਰੱਬ ਦੇ ਦੁਆਰੇ ਵਾਲਾ ਮਿਲ ਗਿਆ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ, ਰੱਬ ਦੇ ਦੁਆਰੇ ਵਾਲਾ ਲੱਭਿਆ ਜੇ ਰਾਹ। ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ, ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ, ਬੋਲਣਾ ਉਹ ਸੱਜਣਾ ਤੂੰ ਚੁੱਪ ਕੀਤਾ ਜਾ। ਕਹਿੰਦਾ ਬੋਲਣਾ ਸੱਜਣਾ ਤੂੰ ਚੁੱਪ ਕੀਤਾ ਜਾ, ਰੱਬ ਦੇ ਦੁਆਰੇ ਵਾਲਾ ਲੱਭ ਗਿਆ ਜੇ ਤੈਨੂੰ ਰਾਹ, ਚੁੱਪ ਕਰਕੇ ਜਾ, ਬੋਲ ਨਾ। ਇਹ ਸੂਫੀ Song ਅਗਰ ਤੁਹਾਨੂੰ ਪਸੰਦ ਆਇਆ ਤੇ ਇਸ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ। ਤੁਹਾਡਾ ਕਮੈਂਟ ਮੇਰਾ ਹੌਸਲਾ ਬਣ ਜਾਂਦਾ, ਤੁਹਾਡਾ ਤੁਹਾਡਾ ਲਾਈਕ ਮੇਰਾ ਹੌਸਲਾ ਬਣ ਜਾਂਦਾ। ਤੁਹਾਡੇ ਲਈ ਵਧੀਆ ਵਧੀਆ ਸੂਫੀ Song ਲਿਆਇਆ ਕਰੂੰਗਾ।